ਅੱਜ ਤੁਹਾਨੂੰ ਪੰਜਾਬ ਦੇ ਇੱਕ ਇਹੋ ਜਿਹੀ ਵਿਰਾਸਤ ਦੇ ਨਾਲ ਮਿਲਾਣ ਆਏ ਹਾਂ, ਉਸ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਨ ਆਏ ਹਾਂ, ਜਿਸ ਨੂੰ ਕਿ ਪੰਜਾਬੀ ਜੁੱਤੀ ਕਿਹਾ ਜਾਂਦਾ ਹੈ।
ਅੱਜ ਕੱਲ੍ਹ ਲੋਕ ਜ਼ਿਆਦਾ ਸ਼ੂਜ਼ ਹੋ ਗਏ ਜਾਂ ਆਪਣੇ ਅੱਛੇ ਅੱਛੇ ਬ੍ਰੈਂਡ ਦੇ ਸ਼ੂਜ਼ ਪਾਉਂਦੇ ਨੇ, ਬਟ ਆਪਾਂ ਵੀ ਆਪਣੀ ਕੁਆਲਿਟੀ ਨੂੰ ਬਹੁਤ ਹੀ ਵਧੀਆ ਮੇਨਟੇਨ ਕਰਕੇ ਰੱਖਦੇ ਹਾਂ ਔਰ ਡਿਜ਼ਾਇਨਿੰਗ ਨੂੰ ਅਪ ਟੂ ਡੇਟ ਰੱਖਦੇ ਹਾਂ ਹਰ ਟਾਈਮ, ਕਿ ਕਿਸੇ ਗੱਲ ਦੀ ਸਾਡੇ ਕਸਟਮਰਸ ਨੂੰ ਕੋਈ ਕੰਪਲੇਂਟ ਨਾ ਰਵੇ ਔਰ ਡਿਜ਼ਾਇਨ ਅਪ ਟੂ ਡੇਟ ਰਵਾਂਗੇ ਤੇ ਕਸਟਮਰ ਸਾਡੇ ਕੋਲ ਵਧੀਆ ਤਰੀਕੇ ਨਾਲ ਬੈਟਰ ਆਉਂਦੇ ਰਹਿੰਦੇ ਆ ਜੀ। ਜਦੋਂ ਸਾਡੇ ਕੋਲ ਕੋਈ ਸੈਲੀਬ੍ਰਿਟੀ ਆਉਂਦੇ ਨੇ ਜਾਂ ਕੋਈ ਪੰਜਾਬ ਦੇ ਸੈਲੀਬ੍ਰਿਟੀ ਆਉਂਦੇ ਨੇ ਜਾਂ ਕੋਈ ਬਾਲੀਵੁੱਡ ਸੈਲੀਬ੍ਰਿਟੀ ਆਉਂਦੇ ਨੇ, ਸਾਨੂੰ ਬਹੁਤ ਹੀ ਜ਼ਿਆਦਾ ਅੱਛਾ ਲੱਗਦਾ ਵਾ। ਸਾਡੀ ਦੁਕਾਨ ਦੀ ਸ਼ਾਨ ਵੱਧਦੀ ਹੈ, ਪੰਜਾਬ ਦੀ ਸ਼ਾਨ ਵੱਧਦੀ ਹੈ। ਵੰਡ ਤੋਂ ਪਹਿਲਾਂ ਕਾਰੀਗਰ ਸੀਗੇ ਜੋ ਉਹ ਜ਼ਿਆਦਾ ਪਾਕਿਸਤਾਨ ਦੇ ਵਿੱਚ ਚਲੇ ਗਏ ਔਰ ਉਹਦੇ ਕਰਕੇ ਪਾਕਿਸਤਾਨ ਤੋਂ ਕਢਾਈਆਂ ਹੋ ਕੇ ਆਉਂਦੀਆਂ, ਪਰ ਜੁੱਤੀ ਅੱਜ ਵੀ ਇੱਥੇ ਹੀ ਬਣਦੀ ਹੈ ਜੀ ਪੰਜਾਬ ਦੇ ਵਿੱਚ। ਪੰਜਾਬ ਦੇ ਛੋਟੇ ਛੋਟੇ ਕਸਬਿਆਂ ਦੇ ਵਿੱਚ ਜੁੱਤੀ ਬਣਦੀ ਹੈ ਔਰ ਹਰ ਇੱਕ ਘਰ ਦੇ ਵਿੱਚ ਜੁੱਤੀ ਬਣਦੀ ਹੈ। ਇਹਦੇ ਵਿੱਚ ਮਸ਼ੀਨ ਦਾ ਕੋਈ ਕੰਮ ਨਹੀਂ ਹੈ, ਸਾਰਾ ਹੈਂਡ ਲੇਬਰ ਚੱਲਦੀ ਹੈ ਜੀ। ਜਿੰਨਾ ਪਰਿਵਾਰਾਂ ਦੇ ਬੱਚੇ, ਵੱਡੇ, ਬਜ਼ੁਰਗ ਸਾਰੇ ਇਸ ਕੰਮ ਦੇ ਵਿੱਚ ਰੁੱਝੇ ਹੋਏ ਆ ਜੀ।
ਪੰਜਾਬ ਦਾ ਰਹੀਜ਼ ਵਿਰਸਾ ਆਪਣੇ ਆਪ ਦੇ ਵਿੱਚ ਹੀ ਇੱਕ ਵਡਮੁੱਲਾ ਇਤਿਹਾਸ ਸੰਜੋਏ ਬੈਠਿਆ ਹੈ। ਚਾਹੇ ਉਹ ਵਿਰਸਾ ਖਾਣ ਪਾਨ ਦੇ ਨਾਲ ਜੁੜਿਆ ਹੋਵੇ, ਚਾਹੇ ਉਹ ਵਿਰਸਾ ਪਹਿਰਾਵੇ ਦੇ ਨਾਲ ਜੁੜਿਆ ਹੋਵੇ। ਅਸੀਂ ਕਹਿ ਸਕਦੇ ਹਾਂ ਕਿ ਹਰ ਕੋਈ ਪੰਜਾਬੀ ਵਿਰਸੇ ਨੂੰ ਜਾਣਨ ਵਾਸਤੇ ਅਤੇ ਉਸ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਨ ਵਾਸਤੇ ਕਿਤੇ ਨਾ ਕਿਤੇ ਉਤਸੁਕ ਰਹਿੰਦਾ ਹੈ, ਕਿਉਂਕਿ ਸਾਡਾ ਵਿਰਸਾ ਅਜਿਹਾ ਹੈ ਜੋ ਕਿ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਪ੍ਰਚਲਿਤ ਹੈ। ਅੱਜ ਤੁਹਾਨੂੰ ਪੰਜਾਬ ਦੇ ਇੱਕ ਇਹੋ ਜਿਹੀ ਵਿਰਾਸਤ ਦੇ ਨਾਲ ਮਿਲਾਣ ਆਏ ਹਾਂ, ਉਸ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਨ ਆਏ ਹਾਂ, ਜਿਸ ਨੂੰ ਕਿ ਪੰਜਾਬੀ ਜੁੱਤੀ ਕਿਹਾ ਜਾਂਦਾ ਹੈ। ਕਹਿ ਸਕਦੇ ਹਾਂ ਕਿ ਵੰਡ ਤੋਂ ਪਹਿਲਾਂ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਪੰਜਾਬੀ ਜੁੱਤੀ ਦਾ ਜੋ ਦੌਰ ਸੀ ਉਹ ਕਾਫੀ ਪ੍ਰਚਲਿਤ ਸੀ। ਵੰਡ ਤੋਂ ਬਾਅਦ ਵੀ ਜੋ ਕਾਰੀਗਰ ਸਨ ਉਹ ਜ਼ਿਆਦਾਤਰ ਪਾਕਿਸਤਾਨ ਚਲੇ ਗਏ, ਲੇਕਿਨ ਫਿਰ ਵੀ ਭਾਰਤ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਪੰਜਾਬੀ ਜੁੱਤੀ ਦਾ ਜੋ ਦੌਰ ਸੀ ਉਹ ਕਿਤੇ ਨਾ ਕਿਤੇ ਚੱਲਦਾ ਰਿਹਾ। ਲੇਕਿਨ ਅੱਜ ਦੇ ਟ- ਸਮੇਂ ਦੇ ਵਿੱਚ ਜਿੱਥੇ ਕਿ ਪੱਛਮੀ ਸੱਭਿਅਤਾ ਕਹਿ ਸਕਦੇ ਹਾਂ ਕਿ ਚਰਮ ਤੇ ਹੈ ਅਤੇ ਲੋਕ ਪੱਛਮੀ ਸੱਭਿਅਤਾ ਦੇ ਪਹਿਰਾਵੇ ਨੂੰ ਵੀ ਜ਼ਿਆਦਾਤਰ ਅਪਣਾਉਣਾ ਸ਼ੁਰੂ ਕਰ ਦਿੰਦੇ ਹਨ, ਉੱਥੇ ਹੀ ਆਪਾਂ ਜਾਣਨ ਆਏ ਹਾਂ ਕਿ ਅੱਜ ਦੇ ਦੌਰ ਦੇ ਵਿੱਚ ਪੰਜਾਬੀ ਜੁੱਤੀ ਦੀ ਕੀ ਬੁੱਕਤ ਇੱਥੇ ਲੋਕਾਂ ਵੱਲੋਂ ਪਾਈ ਜਾ ਰਹੀ ਹੈ। ਜੇਕਰ ਗੱਲ ਕਰੀਏ ਅੰਮ੍ਰਿਤਸਰ ਸ਼ਹਿਰ ਦੀ ਤਾਂ ਅੰਮ੍ਰਿਤਸਰ ਸ਼ਹਿਰ ਧਾਰਮਿਕ ਪੱਖੋਂ ਸਭ ਤੋਂ ਜ਼ਿਆਦਾ ਜਾਣਿਆ ਜਾਂਦਾ ਹੈ। ਇਸ ਕਰਕੇ ਅਸੀਂ ਇੱਥੇ ਆਏ ਹਾਂ ਅੰਮ੍ਰਿਤਸਰ ਸ਼ਹਿਰ ਦੇ ਹਾਲਗੇਟ ਵਿਖੇ ਇੱਕ ਦੁਕਾਨ ਦੇ ਵਿੱਚ, ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿੰਨੀਆਂ ਹੀ ਸੋਹਣੀਆਂ, ਜੋ ਕਿ ਕਹਿ ਸਕਦੇ ਆ ਪੰਜਾਬੀ ਜੁੱਤੀਆਂ ਜੋ ਸਾ- ਅ, ਸਾਨੂੰ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਵਿਕਰੇਤਾ ਸਾਡੇ ਨਾਲ ਮੌਜੂਦ ਨੇ, ਜਾਣਨਾ ਚਾਹਾਂਗੇ ਕਿ ਇਸ ਸਮੇਂ ਦੇ ਵਿੱਚ, ਇਸ ਦੌਰ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਜੁੱਤੀ ਦਾ ਜੋ ਸਮਾਂ ਹੈ ਉਹ ਕਿਹੋ ਜਿਹਾ ਚੱਲ ਰਿਹਾ ਹੈ। ਤਾਂ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਪੰਕਜ, ਪੰਕਜ ਢੀਂਗਰਾ।
ਪੰਕਜ, ਤੁਹਾਡਾ ਸਵਾਗਤ ਹੈ ਅੰਮ੍ਰਿਤਸਰ ਪੇਜ ਤੇ। ਜਿਸ ਤਰ੍ਹਾਂ ਕਿ ਅਸੀਂ ਕਿਹਾ, ਅਸੀਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਸਭ ਤੋਂ ਪਹਿਲਾਂ ਤੁਹਾਡਾ ਇਤਿਹਾਸ ਕੀ ਹੈ, ਤੁਸੀਂ ਕਿਸ ਤਰ੍ਹਾਂ ਇਸ ਕਾਰੋਬਾਰ ਦੇ ਨਾਲ ਰੁੱਝੇ?
ਸਭ ਤੋਂ ਪਹਿਲਾਂ ਸਾਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਔਰ ਮੈਂ ਤੁਹਾਨੂੰ ਇਹ ਗੱਲ, ਚਲੋ ਤੁਸੀਂ ਮੈਨੂੰ ਪੁੱਛੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਇਹ ਕੰਮ ਕਰਦੇ ਸੀ ਜੀ। ਸੋ ਉਸ ਤੋਂ ਮੈਂ ਸਟੱਡੀ ਕਰਦਾ ਸੀ। ਸਟੱਡੀ ਕਰਨ ਦੇ ਬਾਅਦ ਮੇਰਾ ਵੀ ਥੋੜ੍ਹਾ ਬਹੁਤ ਮਨ ਬਿਜ਼ਨਸ ਦੇ ਵਿੱਚ ਹੀ ਰਹਿੰਦਾ ਸੀ ਆਪਣੇ, ਔਰ ਮੈਨੂੰ ਆਪਣਾ ਬਿਜ਼ਨਸ ਹੀ ਜ਼ਿਆਦਾ ਅੱਛਾ ਲੱਗਦਾ ਸੀ। ਸੋ ਮੈਂ ਪਹਿਲਾਂ ਸਕੂਲ ਜਾਂਦਾ ਰਿਹਾ, ਉਸ ਤੋਂ ਬਾਅਦ ਮੈਂ ਕਾਲਜ ਜਾਂਦਾ ਰਿਹਾ। ਕਾਲਜ ਤੋਂ ਜਦ ਫਰੀ ਹੋਣਾ, ਫਿਰ ਮੈਂ ਵੀ ਸ਼ੋਪ 'ਤੇ ਆ ਜਾਣਾ, ਥੋੜ੍ਹੀ ਦੇਰ ਸ਼ੋਪ 'ਤੇ ਬੈਠਣਾ। ਹੌਲੀ ਹੌਲੀ ਮੇਰਾ ਵੀ ਆਪਣਾ ਇੰਟਰਸਟ ਵੱਧਦਾ ਰਿਹਾ ਔਰ ਟਾਈਮ ਟੂ ਟਾਈਮ ਜਿੰਨਾ ਕੁ ਚਲੋ ਫਾਦਰ ਸਾਹਿਬ ਕਰ ਸਕੇ, ਉਹਨਾਂ ਨੇ ਕੀਤਾ। ਉਸ ਤੋਂ ਬਾਅਦ ਅੱਜ ਕੱਲ੍ਹ ਜਿਵੇਂ ਯੰਗਸਟਰਸ ਦੇ ਹਿਸਾਬ ਨਾਲ ਡਿਜ਼ਾਇਨਿੰਗ ਚਾਹੀਦੀ ਹੈ ਸਾਨੂੰ, ਡਿਜ਼ਾਇਨਸ ਚਾਹੀਦੇ ਹੈ, ਕੁਲੈਕਸ਼ਨ ਚਾਹੀਦੀ ਹੈ, ਉਹ ਸਭ ਨੂੰ ਫਿਰ ਹੌਲੀ ਹੌਲੀ ਮੈਂ ਆਪਣੇ ਆਪ ਮੇਨਟੇਨ ਕਰਨਾ ਸ਼ੁਰੂ ਕਰਤਾ ਜੀ। ਸੋ ਆਪਾਂ ਇਹਨੂੰ ਕਾਫੀ ਫਿਰ ਹੌਲੀ ਪ੍ਰਮੋਟ ਕੀਤਾ ਆਪਣੇ ਬਿਜ਼ਨਸ ਨੂੰ, ਅਤੇ ਇਸ ਤਰ੍ਹਾਂ ਮੈਂ ਆਪਣੇ ਫਾਦਰ ਸਾਹਿਬ ਦੇ ਬਿਜ਼ਨਸ ਦੇ ਵਿੱਚ ਹੀ ਮੈਂ ਪੈ ਗਿਆ ਜੀ।
ਤਾਂ ਕਹਿ ਸਕਦਾ ਤੁਹਾਨੂੰ ਵੀ ਕਾਫੀ ਲੰਬਾ ਸਮਾਂ ਹੋ ਚੱਲਿਆ ਇਸ ਕਾਰੋਬਾਰ ਨੂੰ ਦੇਖਦੇ ਹੋਏ, ਆਪਣੇ ਪਿਤਾ ਦੇ ਨਾਲ ਉਹਨਾਂ ਦਾ ਹੱਥ ਵਟਾਉਂਦੇ ਹੋਏ। ਕੀ ਲੱਗਦਾ ਹੈ ਕਿ ਅੱਜ ਦੇ ਇਸ ਦੌਰ ਦੇ ਵਿੱਚ, ਵੀਹਵੀਂ ਸ਼ਤਾਬਦੀ ਵਿੱਚ ਇਹ ਜੋ ਕੰਮ ਹੈ ਪੰਜਾਬੀ ਜੁੱਤੀ ਦਾ, ਉਹ ਕਿੱਥੇ ਜਾ ਕੇ ਤੁਹਾਨੂੰ ਨਜ਼ਰ ਆਉਂਦਾ ਹੈ?
ਸਰ, ਬਹੁਤ ਹੀ ਅੱਛਾ ਕੰਮ ਹੈ ਜੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਆਪਾਂ ਆਪਣੀ ਪੰਜਾਬੀਅਤ ਨੂੰ ਬਹੁਤ ਅੱਗੇ ਲੈ ਕੇ ਜਾਂਦੇ ਹਾਂ, ਆਪਾਂ ਆਪਣੇ ਵਿਰਸੇ ਨੂੰ ਇਹਦੇ ਵਿੱਚ ਬਹੁਤ ਅੱਗੇ ਲੈ ਕੇ ਜਾਂਦੇ ਹਾਂ। ਜਦੋਂ ਸਾਡੇ ਕੋਲ ਕੋਈ ਪੰਜਾਬੀ ਜੁੱਤੀ ਖਰੀਦਦਾ, ਸਾਨੂੰ ਬਹੁਤ ਅੱਛਾ ਲੱਗਦਾ। ਅੱਜ ਕੱਲ੍ਹ ਲੋਕ ਜ਼ਿਆਦਾ ਸ਼ੂਜ਼ ਹੋ ਗਏ ਜਾਂ ਆਪਣੇ ਅੱਛੇ ਅੱਛੇ ਬ੍ਰੈਂਡ ਦੇ ਸ਼ੂਜ਼ ਪਾਉਂਦੇ ਨੇ, ਬਟ ਆਪਾਂ ਵੀ ਆਪਣੀ ਕੁਆਲਿਟੀ ਨੂੰ ਬਹੁਤ ਹੀ ਵਧੀਆ ਮੇਨਟੇਨ ਕਰਕੇ ਰੱਖਦੇ ਹਾਂ ਔਰ ਡਿਜ਼ਾਇਨਿੰਗ ਨੂੰ ਅਪ ਟੂ ਡੇਟ ਰੱਖਦੇ ਹਾਂ ਹਰ ਟਾਈਮ, ਕਿ ਕਿਸੇ ਗੱਲ ਦੀ ਸਾਡੇ ਕਸਟਮਰਸ ਨੂੰ ਕੋਈ ਕੰਪਲੇਂਟ ਨਾ ਰਵੇ। ਔਰ ਡਿਜ਼ਾਇਨ ਅਪ ਟੂ ਡੇਟ ਰਵਾਂਗੇ ਤਾਂ ਕਸਟਮਰ ਸਾਡੇ ਕੋਲ ਵਧੀਆ ਤਰੀਕੇ ਨਾਲ ਬੈਟਰ ਆਉਂਦੇ ਰਹਿੰਦੇ ਆ ਜੀ, ਔਰ ਸਾਨੂੰ ਬਹੁਤ ਵਧੀਆ ਲੱਗਦਾ ਜੀ ਉਹਦੇ ਨਾਲ।
ਬੀਤੇ ਕੁਝ ਸਮੇਂ ਵਿੱਚ ਅਸੀਂ ਦੇਖਿਆ ਕਿ ਕਈ ਮਸ਼ਹੂਰ ਜੋ ਅਦਾਕਾਰ ਨੇ, ਉਹ ਵੀ ਤੁਹਾਡੀ ਇਸ ਦੁਕਾਨ ਦੇ ਉੱਤੇ ਆ ਕੇ ਪੰਜਾਬੀ ਜੁੱਤੀ ਦਾ ਜੋ ਹੈ ਖਰੀਦ ਖਰੀਦਦਾਰੀ ਕਰਦੇ ਨੇ। ਤਾਂ ਉਸ ਦੇ ਬਾਰੇ ਅਨੁਭਵ ਕਿਹੋ ਜਿਹਾ ਰਹਿੰਦਾ ਹੈ ਕਿ ਉਹ ਵੀ ਪੰਜਾਬੀ ਜੁੱਤੀ ਨੂੰ ਇਸ ਤਰ੍ਹਾਂ ਪ੍ਰਮੋਟ ਕਰਦੇ ਨੇ, ਤੁਹਾਡੇ ਕੋਲ ਆਉਂਦੇ ਨੇ, ਕਿਹੋ ਜਿਹਾ ਅਨੁਭਵ ਰਹਿੰਦਾ ਤੁਹਾਡਾ?
ਬਹੁਤ ਵਧੀਆ ਲੱਗਦਾ ਜੀ ਜਦੋਂ ਸਾਡੇ ਕੋਲ ਕੋਈ ਸੈਲੀਬ੍ਰਿਟੀ ਆਉਂਦੇ ਨੇ ਜਾਂ ਕੋਈ ਪੰਜਾਬ ਦੇ ਸੈਲੀਬ੍ਰਿਟੀ ਆਉਂਦੇ ਨੇ ਜਾਂ ਕੋਈ ਬੋਲੀਵੁੱਡ ਸੈਲੀਬ੍ਰਿਟੀ ਆਉਂਦੇ ਨੇ, ਸਾਨੂੰ ਬਹੁਤ ਹੀ ਜ਼ਿਆਦਾ ਅੱਛਾ ਲੱਗਦਾ ਵਾ। ਸਾਡੀ ਦੁਕਾਨ ਦੀ ਸ਼ਾਨ ਵੱਧਦੀ ਹੈ, ਪੰਜਾਬ ਦੀ ਸ਼ਾਨ ਵੱਧਦੀ ਹੈ। ਹੁਣ ਸਾਡੀ ਸ਼ੋਪ 'ਤੇ ਕਾਫੀ ਸੈਲੀਬ੍ਰਿਟੀ ਆਏ ਨੇ, ਉਹਦੇ ਵਿੱਚ ਸਾਨੂੰ ਉਹਨਾਂ ਨੂੰ ਡੀਲ ਕਰਕੇ, ਟਰੀਟ ਕਰਕੇ ਬਹੁਤ ਹੀ ਜ਼ਿਆਦਾ ਅੱਛਾ ਲੱਗਦਾ ਜੀ, ਔਰ ਉਹਦੇ ਨਾਲ ਸਾਡੇ ਵਿਰਸੇ ਦੀ ਬਹੁਤ ਸ਼ਾਨ ਵੱਧਦੀ ਹੈ, ਔਰ ਉਹ ਬਹੁਤ ਖੁਸ਼ ਹੋ ਕੇ ਪੰਜਾਬੀ ਜੁੱਤੀਆਂ ਪਾਉਂਦੇ ਨੇ। ਉਹਨਾਂ ਨੂੰ ਬਹੁਤ ਹੀ ਜ਼ਿਆਦਾ ਅੱਛਾ ਲੱਗਦਾ, ਚਾਹੇ ਉਹ ਪੰਜਾਬ ਦੇ ਕੋਈ ਐਕਟਰ ਐਕਟਰੈਸ ਨੇ, ਚਾਹੇ ਉਹ ਕੋਈ ਬਾਲੀਵੁੱਡ ਦੇ ਐਕਟਰ ਐਕਟਰੈਸ ਨੇ ਜੀ।
ਜਾਣ ਪਛਾਣ ਦੌਰਾਨ ਤੁਸੀਂ ਇੱਕ ਕਾਫੀ ਹੀ ਵੱਡੇ ਪਹਿਲੂ ਦੇ ਬਾਰੇ ਸਾਨੂੰ ਦੱਸਿਆ ਕਿ ਨੌਜਵਾਨਾਂ ਦੀ ਜੋ ਸੋਚ ਹੈ, ਉਸ ਨੂੰ ਅੱਗੇ ਲਿਆਉਣ ਵਾਸਤੇ, ਆਪਣੇ ਕਾਰੋਬਾਰ ਦੇ ਵਿੱਚ ਅੱਗੇ ਵਧਾਉਣ ਵਾਸਤੇ ਤੁਸੀਂ ਆਪਣੇ ਇਸ ਪਿਤਾ ਦੇ ਨਾਲ ਕਾਰੋਬਾਰ ਦੇ ਵਿੱਚ ਹੱਥ ਵੰਡਾਇਆ। ਤਾਂ ਤੁਸੀਂ ਸਭ ਤੋਂ ਜ਼ਿਆਦਾ ਜਾਣ ਸਕਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਜੁੱਤੀ 'ਚ ਕਿਹੜੀ ਵੈਰਾਈਟੀ ਚੱਲ ਰਹੀ ਹੈ। ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਹੀ ਕਿਹਾ ਕਿ ਪਾਕਿਸਤਾਨ ਦੇ ਵਿੱਚ ਜ਼ਿਆਦਾਤਰ ਇਸ ਦੇ ਕਾਰੀਗਰ ਪਾਏ ਜਾਂਦੇ ਸਨ, ਕਿ ਪਾਕਿਸਤਾਨ ਤੋਂ ਹਲੇ ਵੀ ਇਸ ਦਾ ਕਾਰੋਬਾਰ ਜੋ ਹੈ ਜੁੜਿਆ ਹੋਇਆ ਹੈ ਅਤੇ ਕਿਹੜੀ ਕਿਹੜੀ ਵੈਰਾਈਟੀ ਅੱਜ ਦੇ ਸਮੇਂ ਦੇ ਵਿੱਚ ਮੇਨ ਨੌਜਵਾਨਾਂ ਨੂੰ ਪਸੰਦ ਆਉਂਦੀ ਹੈ?
ਬਿਲਕੁਲ ਜੀ, ਪਾਕਿਸਤਾਨ ਦੇ ਨਾਲ ਅੱਜ ਵੀ ਵਪਾਰ ਜੁੜਿਆ, ਟਰੇਡ ਜੁੜਿਆ ਹੋਇਆ ਵਾ। ਪਹਿਲਾਂ ਹਿੰਦੁਸਤਾਨ ਔਰ ਪਾਕਿਸਤਾਨ ਦਾ ਟਰੇਡ ਸਿੱਧਾ ਚੱਲਦਾ ਸੀ, ਔਰ ਉਸ ਤੋਂ ਬਾਅਦ ਇੰਪੋਰਟ ਐਕਸਪੋਰਟ ਬੰਦ ਹੋਣ ਦੇ ਕਾਰਨ ਵਾਇਆ ਦੁਬਈ ਸਾਨੂੰ ਇੱਥੇ ਮਾਲ ਮਿਲਦਾ ਜੀ। ਪਹਿਲਾਂ ਪਾਕਿਸਤਾਨ ਤੋਂ ਦੁਬਈ ਜਾਂਦਾ ਔਰ ਦੁਬਈ ਤੋਂ ਇੰਡੀਆ ਆਉਂਦਾ। ਉਹ ਮੈਂ ਉਹੀ ਤੁਹਾਡੇ ਵਾਲੀ ਗੱਲ ਹੈ ਕਿ ਜਿਵੇਂ ਵੰਡ ਤੋਂ ਪਹਿਲਾਂ ਕਾਰੀਗਰ ਸੀਗੇ ਜੋ ਉਹ ਜ਼ਿਆਦਾ ਪਾਕਿਸਤਾਨ ਦੇ ਵਿੱਚ ਚਲੇ ਗਏ ਔਰ ਉਹਦੇ ਕਰਕੇ ਪਾਕਿਸਤਾਨ ਤੋਂ ਕਢਾਈਆਂ ਹੋ ਕੇ ਆਉਂਦੀਆਂ, ਪਰ ਜੁੱਤੀ ਅੱਜ ਵੀ ਇੱਥੇ ਹੀ ਬਣਦੀ ਹੈ ਜੀ ਪੰਜਾਬ ਦੇ ਵਿੱਚ। ਪੰਜਾਬ ਦੇ ਛੋਟੇ ਛੋਟੇ ਕਸਬਿਆਂ ਦੇ ਵਿੱਚ ਜੁੱਤੀ ਬਣਦੀ ਹੈ ਔਰ ਹਰ ਇੱਕ ਘਰ ਦੇ ਵਿੱਚ ਜੁੱਤੀ ਬਣਦੀ ਹੈ। ਇਹਦੇ ਵਿੱਚ ਮਸ਼ੀਨ ਦਾ ਕੋਈ ਕੰਮ ਨਹੀਂ ਹੈ, ਸਾਰਾ ਹੈਂਡ ਲੇਬਰ ਚੱਲਦੀ ਹੈ ਜੀ। ਜਿੰਨਾ ਪਰਿਵਾਰਾਂ ਦੇ ਬੱਚੇ, ਵੱਡੇ, ਬਜ਼ੁਰਗ ਸਾਰੇ ਇਸ ਕੰਮ ਦੇ ਵਿੱਚ ਰੁੱਝੇ ਹੋਏ ਆ ਜੀ ਬਿਲਕੁਲ।
ਅਸੀਂ ਚਾਹਾਂਗੇ ਸਾਡੇ ਸਾਹਮ ਇਸ ਵੇਲੇ ਤਸਵੀਰਾਂ ਦੇ ਵਿੱਚ ਕਾਫੀ ਸੁੰਦਰ ਜੋ ਹੈ ਦਿਖ ਰਹੇ ਨੇ, ਜਿਸ ਤਰ੍ਹਾਂ ਕਿ ਇੱਕ ਹੈ ਪੰਜਾਬੀ ਜੁੱਤੀ ਹੈ। ਇਸ ਦੇ ਬਾਰੇ ਦੱਸੋ, ਇਸ ਦੀ ਕੀ ਵੈਰਾਈਟੀ ਹੈ, ਕਿਹੜੇ ਟਾਈਪ ਦੇ ਵਿੱਚ ਆਉਂਦੀ ਹੈ?
ਇਹਨੂੰ ਸਰ ਆਪਾਂ ਨਾ ਜੀ ਜੈਂਟਸ ਖੁੱਸਾ ਕਹਿੰਦੇ ਹਾਂ, ਜਿਹਦੇ ਵਿੱਚ ਵੱਡੀ ਨੋਕ ਆ ਜਾਂਦੀ ਹੈ, ਇਹਨੂੰ ਜੈਂਟਸ ਖੁੱਸਾ ਕਹਿੰਦੇ ਹਾਂ। ਔਰ ਇਹ ਇੱਕ ਪੰਜਾਬੀ ਜੁੱਤੀ ਦੀ ਸ਼ਾਨ ਹੈ ਬਿਲਕੁਲ, ਖੁੱਸਾ ਪੰਜਾਬੀਆਂ ਦੀ ਸ਼ਾਨ ਹੈ ਜੀ ਖੁੱਸਾ ਪਾਉਣਾ ਬਿਲਕੁਲ। ਔਰ ਇਹਦੇ ਉੱਤੇ ਜਿੰਨਾ ਵੀ ਕੰਮ ਹੋਇਆ ਉਹ ਸਾਰਾ ਹੱਥ ਦਾ ਕੰਮ ਹੈ, ਕੋਈ ਮਸ਼ੀਨ ਦਾ ਕੰਮ ਨਹੀਂ ਹੈ, ਕੋਈ ਮਸ਼ੀਨੀ ਕਢਾਈ ਨਹੀਂ ਹੈ, ਇਹ ਸਾਰਾ ਹੱਥ ਦਾ ਕੰਮ ਹੋਇਆ ਹੈ। ਉਸ ਤੋਂ ਬਾਅਦ ਜਿੰਨੀ ਇਹ ਜੁੱਤੀ ਤਿਆਰ ਹੁੰਦੀ ਹੈ, ਇਹ ਸਾਰੀ ਹੱਥ ਨਾਲ ਤਿਆਰ ਹੁੰਦੀ ਹੈ। ਇਹਨੂੰ ਸਿਲਾਈ ਕੀਤਾ ਜਾਂਦਾ ਜੁੱਤੀ ਨੂੰ। ਦੇਖੋ ਤੁਸੀਂ ਕਿਵੇਂ ਇਹ ਸਾਰੀ ਹੱਥ ਦੀ ਸਿਲਾਈ ਹੈ ਜੀ, ਕੋਈ ਮਸ਼ੀਨ ਨਹੀਂ ਚੱਲੀ ਇਹਦੇ ਉੱਪਰ, ਲੈਦਰ ਦਾ ਸੋਲ ਹੈ ਔਰ ਸਾਰੀ ਹੱਥ ਦੀ ਸਿਲਾਈ ਹੈ। ਔਰ ਇਹਦੇ ਨਾਲ ਹੀ ਤੁਸੀਂ ਸੋਚੋ ਕਿ ਕਾਫੀ ਪਰਿਵਾਰਾਂ ਨੂੰ ਰੋਜ਼ਗਾਰ ਮਿਲਦਾ ਜੀ।
ਤਾਂ ਕਹਿ ਸਕਦੇ ਹਾਂ ਕਿ ਪੰਜਾਬੀ ਜੁੱਤੀ ਦੇ ਕੰਮ ਦੇ ਨਾਲ ਜਿੱਥੇ ਇੱਕ ਪਾਸੇ ਮਿਹਨਤ ਹੈ, ਉੱਥੇ ਹੀ ਕਿਤੇ ਨਾ ਕਿਤੇ ਲੋਕਾਂ ਵਾਸਤੇ ਚੰਗਾ ਵੀ ਹੈ, ਜੋ ਕਿ ਗਰੀਬ ਤਬਕੇ ਦੇ ਲੋਕ ਨੇ ਉਹਨਾਂ ਨੂੰ ਰੁਜ਼ਗਾਰ ਵੀ ਮਿਲਦਾ ਹੈ। ਤਾਂ ਕਹਿ ਸਕਦੇ ਹਾਂ ਕਿ ਕਿਹੜੇ ਜੇ ਆਪਾਂ ਪ੍ਰਾਈਜ਼ਿੰਗ ਦੀ ਗੱਲ ਕਰੀਏ ਤਾਂ ਪ੍ਰਾਈਜ਼ਿੰਗ ਦੇ ਵਿੱਚ ਸਭ ਤੋਂ ਜ਼ਿਆਦਾ ਜੋ ਮਹਿੰਗੀ ਜੁੱਤੀ ਹੈ ਉਹ ਕਿੱਥੋਂ ਤੱਕ ਜਾਂਦੀ ਹੈ ਅਤੇ ਵਾਜਿਬ ਕੀਮਤਾਂ ਕੀ ਕੀ ਰਹਿੰਦੀਆਂ ਹਨ?
ਸਰ ਸਾਡੇ ਕੋਲ ਜਿਹੜੀ ਜੁੱਤੀ ਹੈ ਵੈਸੇ ਉਹ ਸੱਤ ਸੌ ਰੁਪਏ ਤੋਂ ਨੀਅਰ ਅਬਾਊਟ ਸਟਾਰਟ ਹੋ ਜਾਂਦੀ ਹੈ ਔਰ ਬਾਰਾਂ ਤੇਰਾਂ ਹਜ਼ਾਰ ਰੁਪਏ ਤੱਕ ਉਹਦੀ ਪ੍ਰਾਈਜ਼ਿੰਗ ਲਾਸਟ ਟੂ ਲਾਸਟ ਜਾਂਦੀ ਹੈ। ਸੱਤ ਸੌ ਰੁਪਏ ਤੋਂ ਜੁੱਤੀ ਸਟਾਰਟ ਹੋ ਜਾਂਦੀ ਹੈ ਔਰ ਬਾਰਾਂ ਤੇਰਾਂ ਹਜ਼ਾਰ ਤੱਕ ਉਹਦੀ ਲਾਸਟ ਟੂ ਲਾਸਟ ਪ੍ਰਾਈਸ ਜਾਂਦੀ ਹੈ। ਉਹਦੇ ਵਿੱਚ ਸਾਰੀ ਲੈਦਰ ਦੀ ਜੁੱਤੀ ਹੁੰਦੀ ਹੈ। ਜਿਸ ਤਰ੍ਹਾਂ ਕਢਾਈ ਦਾ ਕੰਮ ਵਧੀ ਜਾਏਗਾ, ਕਢਾਈ ਦਾ ਮੁੱਲ ਵਧੀ ਜਾਏਗਾ, ਕੁਆਲਿਟੀ ਅੱਛੀ ਹੁੰਦੀ ਜਾਏਗੀ, ਉਸ ਤਰ੍ਹਾਂ ਪ੍ਰਾਈਸ ਦੇ ਵਿੱਚ ਵੀ ਉਹਦੀ ਬੜੋਤਰੀ ਆਉਂਦੀ ਜਾਂਦੀ ਹੈ ਜੀ ਬਿਲਕੁਲ।
ਬਹੁਤ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗ- ਗੱਲ ਕਰਕੇ ਪੰਕਜ ਜੀ। ਇੱਕ ਆਖਰੀ ਸਵਾਲ ਤੁਹਾਡੇ ਨਾਲ ਕਰਨਾ ਚਾਹਾਂਗੇ ਕਿ ਜੋ ਭਵਿੱਖ ਹੈ, ਤੁਸੀਂ ਆਪ ਇੱਕ ਭਵਿੱਖ ਹੋ, ਉਸ ਤੋਂ ਬਾਅਦ ਤੁਹਾਡੀ ਜਨਰੇਸ਼ਨ, ਤੁਹਾਡੀ ਪੀੜ੍ਹੀਆਂ ਵੀ ਇਸ ਕੰਮ ਨੂੰ ਦੇਖਣਗੀਆਂ, ਤਾਂ ਪੰਜਾਬੀ ਜੁੱਤੀ ਦੇ ਇਸ ਕਾਰੋਬਾਰ ਨੂੰ ਤੁਸੀਂ ਭਵਿੱਖ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਕਿੱਥੇ ਦੇਖਦੇ ਹੋ?
ਮੈਂ ਜੀ ਇਹਨੂੰ ਦੇਖੋ ਜਿੰਨਾ ਹੋ ਸਕਿਆ ਮੇਰੇ ਫਾਦਰ ਸਾਹਿਬ ਨੇ ਇਹਨੂੰ ਕੀਤਾ, ਉਸ ਤੋਂ ਬਾਅਦ ਜਿੰਨਾ ਹੋ ਸਕਿਆ ਮੈਂ ਇਹਨੂੰ ਡੀਲ ਕਰ ਰਿਹਾ। ਔਰ ਮੈਂ ਇਹੋ ਚਾਹਾਂਗਾ ਕਿ ਮੇਰੇ ਆਉਣ ਵਾਲੇ ਬੱਚੇ ਵੀ ਮੇਰੇ ਕਾਰੋਬਾਰ ਦੇ ਵਿੱਚ ਹੀ ਪੈਣ ਔਰ ਇਹਨੂੰ ਵੱਧ ਤੋਂ ਵੱਧ ਉੱਪਰ ਲੈ ਕੇ ਜਾਣ ਆਪਣੇ ਵਪਾਰ ਨੂੰ ਔਰ ਪੰਜਾਬ ਦੇ ਕਲਚਰ ਨੂੰ ਆਪਣੇ ਬਿਲਕੁਲ ਪ੍ਰਮੋਟ ਕਰਨ ਚੰਗੀ ਤਰ੍ਹਾਂ ਜੀ। ਦੇਖੋ ਇੱਕ ਪੰਜਾਬੀਅਤ ਨੂੰ ਪ੍ਰਮੋਟ ਕਰਨ, ਬਹੁਤ ਹੀ ਵਧੀਆ ਗੱਲ। ਔਰ ਮੈਂ ਸਾਰਿਆਂ ਨੂੰ ਇੱਕ ਸੁਨੇਹਾ ਦੇਹਾ ਦੇਣਾ ਚਾਹੁੰਦਾ ਕਿ ਸਭ ਤੋਂ ਵਧੀਆ ਗੱਲ ਹੈ ਜੀ ਕਿ ਤੁਹਾਡੇ ਅਗਰ ਵਪਾਰ ਵਧੀਆ ਚੱਲਦੇ ਨੇ, ਅਗਰ ਤੁਹਾਡਾ ਇੰਟਰਸਟ ਹੈ ਤਾਂ ਤੁਸੀਂ ਆਪਣੇ ਵਪਾਰ ਦੇ ਵਿੱਚ ਪਾਓ। ਉਹਦੇ ਵਿੱਚ ਇਹ ਨਹੀਂ ਹੈ ਕੈਨੇਡਾ ਭੱਜੋ, ਉੱਧਰ ਭੱਜੋ, ਉੱਥੇ ਜਾ ਕੇ ਨੌਕਰੀਆਂ ਕਰੋ। ਸੋ ਅਗਰ ਆਪਣਾ ਵਪਾਰ ਪਿਆ ਤਾਂ ਆਪਾਂ ਉਹੀ ਦਿਮਾਗ ਜਿਹੜਾ ਕੈਨੇਡਾ ਜਾ ਕੇ ਲਗਾਉਣਾ ਜਾਂ ਮਿਹਨਤ ਜਿਹੜੀ ਕੈਨੇਡਾ ਜਾ ਕੇ ਕਰਨੀ ਹੈ, ਉਹ ਆਪਾਂ ਇੱਥੇ ਆਪਣੇ ਘਰ ਬੈਠ ਕੇ, ਆਪਣੇ ਪੰਜਾਬ 'ਚ ਬੈਠ ਕੇ, ਆਪਣੇ ਸ਼ਹਿਰ 'ਚ ਬੈਠ ਕੇ ਵੀ ਆਪਾਂ ਕਰ ਸਕਦੇ ਹਾਂ ਔਰ ਵਧੀਆ ਰੋਟੀ ਕਮਾ ਸਕਦੇ ਹਾਂ ਜੀ।
ਜੀ, ਬਹੁਤ ਬਹੁਤ ਧੰਨਵਾਦ ਪੰਕਜ ਜੀ। ਤੇ ਇਹ ਸਨ ਪੰਕਜ ਢਿੰਗਰਾ, ਜਿਨ੍ਹਾਂ ਨੇ ਸਾਨੂੰ ਪੰਜਾਬੀ ਜੁੱਤੀ ਬਾਰੇ ਤਾਂ ਦੱਸਿਆ ਹੀ, ਲੇਕਿਨ ਜਾਂਦੇ ਜਾਂਦੇ ਵਿਰਾਸਤ ਦੇ ਨਾਲ ਜੁੜੀ ਇੱਕ ਅਜਿਹਾ ਸੁਨੇਹਾ ਦੇ ਗਏ ਜੋ ਕਿ ਕਾਫੀ ਜ਼ਰੂਰੀ ਹੈ ਅਤੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਸਮਝਣਾ ਵੀ ਚਾਹੀਦਾ ਹੈ ਕਿ ਸਾਨੂੰ ਸਾਡੀ ਵਿਰਾਸਤ ਦੇ ਨਾਲ, ਸਾਡੀ ਮਿੱਟੀ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ। ਚਾਹੇ ਅਸੀਂ ਕਿਤੇ ਵੀ ਰਹੀਏ, ਚਾਹੇ ਅਸੀਂ ਦੇਸ਼ ਵਿਦੇਸ਼ ਦੇ ਵਿੱਚ ਹੀ ਕਿਉਂ ਨਾ ਚਲੇ ਜਾਈਏ, ਲੇਕਿਨ ਆਪਣੇ ਪੰਜਾਬ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਮੈਂ ਵੀ ਇਹੀ ਚਾਹਾਂਗਾ ਕਿ ਇਸ ਕਹਾਣੀ ਦੇ ਜ਼ਰੀਏ ਤੁਸੀਂ ਹੋਰ ਜ਼ਿਆਦਾ ਅ, ਉਤਸੁਕ ਰਹੋ ਪੰਜਾਬੀ ਜੁੱਤੀ ਨੂੰ ਲੈ ਕੇ ਅਤੇ ਆਪਣੇ ਪਹਿਰਾਵੇ ਨੂੰ ਲੈ ਕੇ, ਆਪਣੇ ਪੰਜਾਬੀਅਤ ਨੂੰ ਲੈ ਕੇ। ਕਿਤੇ ਨਾ ਕਿਤੇ ਹਰ ਇੱਕ ਦੇਸ਼ ਦੇ ਵਿੱਚ ਹਰ ਇੱਕ ਨੂੰ ਆਪਣੀ ਪੰਜਾਬੀਅਤ ਬਾਰੇ ਜ਼ਰੂਰ ਦੱਸਦੇ ਰਹੋ ਅਤੇ ਇਸ ਦਾ ਪੈਗਾਮ ਦਿੰਦੇ ਰਹੋ। ਇਸ ਦੇ ਨਾਲ ਹੀ ਮੈਂ ਪ੍ਰਿਯੰਸ਼ ਸ਼ਰਮਾ ਅੱਜ ਤੁਹਾਡੇ ਤੋਂ ਲਵਾਂਗਾ ਇਜਾਜ਼ਤ। ਬਣੇ ਰਹੋ AMRITSAR page.